ਆਰ ਵੀ ਤੋਂ ਲਗਾਤਾਰ ਜਿਹੜਾ ਹਰਿਆਣੇ ਦੇ ਬਾਰਡਰ ਆ ਇੱਥੇ ਬੈਠੇ ਆ ਜਿਹਦੇ ਵਿੱਚ ਆਪਣਾ ਸ਼ੰਭੂ ਖਨੋਰੀ ਰਤਨਪੁਰਾ ਪੂਰੇ ਦੇਸ਼ ਦੇ ਵਿੱਚ ਜਿਹੜੇ ਤਿੰਨ ਜਗ੍ਹਾ ਤੇ ਆਪਣੇ ਕਿਸਾਨ ਬੈਠੇ ਨੇ ਲਗਾਤਾਰ ਆਪਾਂ ਜਦੋਂ ਲਗਾਤਾਰ ਲੜਦੇ ਆ ਰਹੇ ਆ ਰੋਡ ਵੀ ਰੋਕ ਕੇ ਘਟੀਆਂ ਵੀ ਰੋਕੀਆਂ ਘਰੋਂ ਵੀ ਕੀਤੇ ਪੁਤਲੇ ਭੂਕੇ ਜਿਹੜੇ ਲੋਕ ਇਸ ਐਕਸ਼ਨ ਨੂੰ ਬਹੁਤ ਕਮਜ਼ੋਰ ਸਮਝਦੇ ਸੀ ਬਈ ਯਾਰ ਬਰਬਰਤ ਨਾਲ ਕੀ ਹੋਣ ਲੱਗਿਆ ਆ ਜਦੋਂ ਦਾ ਐਲਾਨ ਕੀਤਾ ਪੰਜਾਬ ਸਰਕਾਰ ਵੀ ਹਰਕਤ ਚਾਹੀਏ ਥੋੜਾ ਠਾਕੇ ਲੈ ਕੇ ਗਈ ਤਾਂ ਜਦੋਂ ਮੁੱਖ ਮੰਤਰੀ ਦਾ ਆਪਾਂ ਐਲਾਨ ਕੀਤਾ ਵੀ ਉਹਦਾ ਘਰ ਕੇ ਰਾਂਗੇ ਤਾਂ ਉਹ ਰਾਤ ਨੂੰ ਲੁਧਿਆਣੇੋਂ ਹਸਪਤਲ ਤੋਂ ਛੱਡ ਕੇ ਇੱਥੇ ਆਉਣਾ ਪਿਆ ਤਾਂ ਉਦੋਂ ਜਿਹੜੀ ਦਬਾ ਦਬ ਸਥਿਤੀ ਬਦਲਦੀ ਰਹੀ ਪ੍ਰਧਾਨ ਦੀ ਅੱਜ 27ਵੇਂ ਦਿਨ ਤੱਕ 10 15 ਦਿਨ ਲੋਕਾਂ ਨੂੰ ਇਹ ਵਿਸ਼ਵਾਸ ਜਾਂ ਨਹੀਂ ਹੁੰਦਾ ਹਮੇਸ਼ਾ ਹੀ ਆ ਕੋਈ ਜਿਹੜੀ ਮੂਵਮੈਂਟ ਆ ਉੱਠਦੀਆਂ ਜਿਹੜੇ ਬਰਬਰਤ ਕਰਦੇ ਨੇ ਉਹ ਹਮੇਸ਼ਾ ਇਹ ਹੁੰਦਿਆ ਵੀ ਵਿਸ਼ਵਾਸ ਤੇ ਉੱਠ ਘੜਨਗੇ ਜਾਂ ਇਹ ਮੈਂ ਡਰਾਮਾ じゃ ਕਰਦੇ ਚਿਹਰਾ ਵੱਡਾ ਘਾਉਣਾ ਇੱਕ ਦੂਜੇ ਨੂੰ ਨੀਮਾ ਘਾਉਣਾ ਉਹ ਜਿਹੜੀ ਸਾਰੀ ਸਕਤੀ ਢੱਲੇਵਾਲ ਸਾਹਿਬ ਦੀ ਹੁਣ ਆ ਗਈ 27 ਦਿਨਾਂ ਮੇ ਉਹਦੀ ਜਿਹੜੀ ਰਿਪੋਰਟ ਆਉਣੀ ਹੈ ਆਪਣੀ ਪਾਰਲੀਮੈਂਟ ਦੇ ਵਿੱਚ ਕਮੇਟੀ ਬਣਦੀ ਹੈ ਖੇਤੀ ਨਾਲ ਸੰਬੰਧਤ 31 ਮੈਂਬਰਾਂ ਦੇ ਵਿੱਚ ਜਿਹੜੀਆਂ ਸਾਰੀਆਂ ਖੇਤਰੀ ਪਾਰਟੀਆਂ ਦੇ ਭਾਜਪੀ ਦੇ ਸਾਰੇ ਆਗੂ ਨੇ ਉਹਨਾਂ ਨੇ ਰਿਪੋਰਟ ਦਿੱਤੀ ਹੈ ਉਹਦਾ ਚੇਅਰਮੈਨ ਹੈ ਚੰਨੇ ਪਰ ਮੈਂ ਕਾਂਗਰਸ ਨਾਲ ਸੰਬੰਧਤ ਹੈ ਪਰ ਉਸ ਕਮੇਟੀ ਦਾ ਚੇਅਰਮੈਨ ਹੈ ਤਾਂ ਉਹਨਾਂ ਨੇ ਆਪਣੇ ਰਾਤ ਇੱਥੇ ਆ ਕੇ ਰਿਪੋਰਟ ਦੇ ਕੇ ਗਏ ਨੇ ਵੀ ਐਮਐਸਪੀ ਗਰੰਟੀ ਕਿਸਾਨਾਂ ਨੂੰ ਕਾਨੂੰਨ ਮਿਲਣਾ ਚਾਹੀਦਾ ਕਰਜ਼ੇ ਵਾਲੀ ਗੱਲ ਲਿਖੀ ਉਹਨਾਂ ਨੇ ਵੀ ਕਰਜ਼ਾ ਕਿਸਾਨਾਂ ਮਜ਼ਦੂਰਾਂ ਦਾ ਮਾਫ਼ ਹੋਣਾ ਚਾਹੀਦਾ ਬਹੁਤ ਵੱਡੀ ਗੱਲ ਹੈ ਅੱਗੇ ਰਿਪੋਰਟਾਂ ਆ ਜਾਂਦੀਆਂ ਤਾਂ ਲੈਣ ਜਾਂਦੇ ਟੇਬਲਾਂ ਤੇ ਬੈਠਦੇ ਆਪ ਕਮੇਟੀ ਸਾਰੀ ਇੱਥੇ ਆਈ ਰਿਪੋਰਟ ਦੇ ਕੇ ਗਈ ਜਾਣੇ ਉਹਦੇ ਵਿੱਚ ਅਜੇ ਇਹ ਤਾਂ ਨਹੀਂ ਕਹਿ ਸਕਦੇ ਵੀ ਉਹਨੂੰ ਲਾਗੂ ਕਿਦੋਂ ਕਰਨਗੇ ਪਰ ਆਪਾਂ ਇੰਨੇ ਦਿਨਾਂ ਦੇ ਵਿੱਚ ਉਹ ਕਮੇਟੀ ਦੀ ਰਿਪੋਰਟ ਧਰਨੇ 'ਚ ਮਗਵੌਨ ਕੇ ਕਾਮਯਾਬ ਹੋਇਆ ਅੱਜ ਪੂਰੇ ਜਿਹੜੇ ਸਿਆਸੀ ਪਾਰਟੀਆਂ ਦੇ ਲੀਡਰ ਆ ਇਹ ਤੁਸੀਂ ਕੀ ਕਰਦੇ ਰਹੇ ਹੋ ਇਹਦਾ ਇਤਰਾਓ ਕਰਦੇ ਰਹੇ ਆ ਪੁਤਲੇ ਫੂਕਦੇ ਰਹੇ ਆ ਉਹ ਸਾਰੇ ਆਏ ਨੇ ਪਰ ਅਫਸੋਸ ਇਸ ਗੱਲ ਤੇ ਕਹਿਣਾ ਪੈਂਦਾ ਕਿ ਜਿਹੜੇ ਕਿਸਾਨ ਚ ਹੁੰਦੇ ਨੇ ਵੀ ਕਿਸਾਨ ਲੁੱਟਿਆ ਗਿਆ ਕਿਸਾਨ ਖੁਦਕਸ਼ੀ ਕਰਦਾ ਕਿਸਾਨ ਮਾਰਿਆ ਗਿਆ ਉਹ ਕਿਸਾਨ ਹਜੇ ਵਿੱਚੋਂ ਨੁਕਤਾ ਜਿੰਨੀਆਂ ਕਰਦੇ ਨੇ ਤਾਂ ਉਹਨਾਂ ਨੂੰ ਵੀ ਬੇਨਤੀ ਇਸ ਤਾਂ ਅਪੀਲ ਕੀਤੀ ਸੀ ਵੀ ਇਹ ਨਾ ਤਾਂ ਡਲੇਵਾਲ ਸਾਹਿਬ ਦਾ ਹਕੂਲ ਹੈ ਨਾ ਇਹ ਪੰधेਰ ਦਾ ਸਮੁੱਚੇ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਜ਼ਮੀਨ ਜਾਣੀ ਹੈ ਸਾਡੇ ਘਰਾਂ ਦੀਆਂ ਲਲਾਮੀਆਂ ਹੋਣੀਆਂ ਤਾਂ ਉਹਦੇ ਵਿੱਚੋਂ ਜਿਹੜੀ ਇੱਕ ਅਪੀਲ ਕੀਤੀ ਮੈਂ ਪਰਸੋਂ ਵੀ ਯਾਰ ਸਾਡੇ 12000 ਪਿੰਡ ਹੈ ਪੰਜਾਬ ਦਾ ਜੇ ਇੱਕ ਟਰੈਕ ਟਰਾਲੀ ਇੱਕ ਪਿੰਡ ਦੀ ਆ ਜੇ ਮੋਰਚੇ ਦੇ ਵਿੱਚ ਤਾਂ 12000 ਟਰੈਕ ਟਰਾਲੀ ਖੜਦੀ ਨਹੀਂ ਪਾਤੜਾ ਤੱਕ ਜਾਬ ਤਾਂ ਉਹਦੇ ਵਿੱਚੋਂ ਜਿਹੜੀਆਂ ਪੀਲਾਂ ਮੰਗੀਆਂ ਮੰਨੀਆਂ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਲੋਕ ਆਸਣ ਲੈ ਕੇ ਆਏ ਲੱਕੜਾਂ ਰਜਾਈਆਂ ਗਦੈਲੇ ਤਾਂ ਉੱਥੇ ਆਪਾਂ ਨੂੰ ਹੁਣ ਧਰ ਨੂੰ ਸਾ ਨਹੀਂ ਆ ਰਿਹਾ ਅੱਜ ਆਪਾਂ 2 300 ਬੰਦਿਆਂ ਦਾ ਬੀਬੀਆਂ ਲਈ ਇੱਕ ਰਹਿਣ ਬਸੇਰਾ ਬਣਾ ਰਹੇ ਹਾਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਰੋਜ਼ ਆਪਾਂ ਨੂੰ ਬਣਾਉਣਾ ਪਿਆ ਕਰੂਗਾ ਉਹਦੇ ਵਿੱਚੋਂ ਜਿਹੜੀ ਪੰਚਾਇਤਾਂ ਨੂੰ ਅਪੀਲ ਕੀਤੀ ਸੀ ਅੱਜ ਮੇਰੇ ਨਗਰ ਦੇ ਜਾਣੇ ਪਿੰਡ ਕੂੜਾ ਕੌੜਿਆਂ ਵਾਲਾ ਬਲਾਕ ਰਾਂਪੁਰਾ ਜ਼ਿਲ੍ਹਾ ਪਟੰਡਾ ਉਹ ਸਾਰੀ ਪੰਚਾਇਤ ਮੇਰੇ ਨਾਲ ਖੜੀ ਐ ਸਰਪੰਚ ਖੜਿਆ ਆ ਸਾਰਾ ਨਗਰ ਖੜਾ ਇਹਨਾਂ ਨੂੰ ਲੱਗਿਆ ਕਿ ਜਦੋਂ ਸਾਡੇ ਪਿੰਡ ਦੇ ਕਿਸਾਨ ਐਨੀ ਠੰਡ ਦੇ ਵਿੱਚ ਆਹ ਟਰਾਲੀਆਂ 'ਚ ਪੈ ਰਹੇ ਐ ਤਾਂ ਆਪਾਂ ਨੂੰ ਹਾਜ਼ਰੀ ਲਵਾਉਣੀ ਚਾਹੀਦੀ ਐ ਅੱਜ ਆਏ ਨਗਰ ਕਰਕੇ ਮੀਟਿੰਗਾਂ ਕਲੱਬ ਆ ਜਿਹੜੇ ਬਣੇ ਹੋਏ ਆ ਤਾਂ ਅਸੀਂ ਪਿੰਡਾਂ ਦੇ ਵਿੱਚੋਂ ਤੁਰ ਪਈਏ ਤੇ ਰਿਪੋਰਟਾਂ ਜਾਂਦੀਆਂ ਸਰਕਾਰ ਨੂੰ ਕਿ ਹੁਣ ਇਹਨਾਂ ਨੂੰ ਕੁੱਟ ਕੇ ਜਾਂ ਇਹਨਾਂ ਨੂੰ ਚੱਕ ਕੇ ਬਹੁਤੀਆਂ ਮੂਵਮੈਂਟਾਂ ਫੇਲ ਹੋ ਜਾਂਦੀਆਂ ਸਿਖਰਾ ਤੇ ਜਾ ਕੇ ਆਪਾਂ ਉਹ ਸਥਿਤੀ ਦੇ ਵਿੱਚ ਆ ਜਿਹੜੇ ਡੱਲੇਵਾਲ ਸਾਹਿਬ ਨੂੰ ਇੱਥੋਂ ਫੋਰਸ ਚੱਕ ਕੇ ਲੈ ਜਾਂਦੀ ਹੈ ਫਿਰ ਉਹ ਗੱਲ ਆਪਣੀ ਬਹੁਤ ਡਾਊਨ ਆ ਜਾਂਦੀ ਆ ਅਸੀਂ ਜਿਹੜੇ ਨਾਕੇ ਸਖਤ ਕੀਤੀ ਰਾਤ ਨੂੰ ਆਹ ਜਿੰਨੀਆਂ ਮੋਟਰਾਂ ਜਿੰਨੇ ਰਾਹ ਹੈਗੇ ਇਹ ਸਾਰੇ ਆਪਣਾ ਪਹਿਰਾ ਦਿੰਨੇ ਆ ਤਾਂ ਉਹਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਹੁਣ ਕਿ ਸਰਕਾਰ ਇੱਥੋਂ ਸਾਨੂੰ ਚੱਕ ਕੇ ਲੈ ਤੁਸੀਂ ਪਿੰਡ ਦੇ ਵਿੱਚੋਂ ਸਾਰੀ ਪੰਚਾਇਤ ਨਗਰਪੰਚਾਇਤ ਨਵੀਂ ਪ੍ਰਾਣੀ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਦਾ ਕਾਫਲਾ ਲੈ ਕੇ ਇੱਥੇ ਆਇਓ ਪਿੰਡ ਤੋਂ ਅਸੀਂ ਆਸ ਵੀ ਕਰਦੇ ਹਾਂ ਕਿ ਜਿਵੇਂ ਦੂਜੇ ਨਗਰ ਆਪਣੇ ਪਿੰਡਾਂ ਦੇ ਵਿੱਚੋਂ ਲੰਗਰ ਪਾਣੀ ਦਾ ਫੰਡ ਇਕੱਠਾ ਕਰਕੇ ਲੈ ਕੇ ਆ ਰਹੇ ਨੇ ਮੇਰੀ ਇਹ ਨਹੀਂ ਪੀਲ ਵੀ ਸਾਨੂੰ ਪੈਸੇ ਚਾਹੀਦੇ ਆ ਪਰ ਜਿਹੜੇ ਆਪਣੇ ਪਿੰਡ ਦੇ ਵਿੱਚੋਂ ਇੱਥੇ ਬੰਦੇ ਰਹਿ ਰਹੇ ਆ ਜਿ ਉਹਨਾਂ ਨੂੰ ਪੈਣ ਨੂੰ ਥਾਂ ਨਹੀਂ ਉਹਨਾਂ ਨੂੰ ਰਜਾਈ ਨਹੀਂ ਮਿਲਦੀ ਕਿ ਦੈਲਾ ਨਹੀਂ ਮਿਲਦਾ ਉਹ ਪੈਸਾ ਅਸੀਂ ਕਰਨਾ ਕਿ ਉਹ ਪੈਸਾ ਇਹਨਾਂ ਤੇ ਲੱਗਣਾ ਚਾਹੀਦਾ ਤਾਂ ਜਿਹੜੇ ਸਾਰੇ ਨਗਰ ਦੇ ਵਿੱਚੋਂ ਜੇ 10 ਬੰਦੇ ਵੀ ਆ ਜਾਣ ਤੇ ਉਹਨਾਂ ਨੂੰ ਇੱਥੇ ਰਾਤ ਨੂੰ ਸਬਜ਼ੀ ਨਾ ਮਿਲੇ ਰੋਟੀ ਨਾ ਮਿਲੇ ਅਸੀਂ ਇੱਕ ਨਗਰ 10 ਬੰਦਿਆਂ ਦਾ ਪ੍ਰਬੰਧਨ ਕਰ ਸਕਦੇ ਹਾਂ ਉਹ ਮੈਨੂੰ ਲੱਗਦਾ ਵੀ ਸਾਰੀ ਪੰਚਾਇਤ ਘੜੀਆ ਪੇਲ ਨੂੰ ਮੰਨਣਗੇ ਕਿ ਸਾਰੇ ਘਰ ਦੇ ਵਿੱਚੋਂ ਥੋੜਾ ਬਾਲਾ ਫੰਡ ਇਕੱਠਾ ਕਰਕੇ ਜਿੰਨਾ ਆਪਾਂ ਯੋਗਦਾਨ ਪਾ ਸਕਦੇ ਆ ਜੇ ਇਥੋਂ ਘੋਲ ਹਾਰ ਗਏ ਉਹ ਪੈਸੇ ਵੀ ਅਸੀਂ ਕੀ ਕਰਾਂਗੇ ਤਾਂ ਵੱਡੀ ਬਦਨਾਮੀ ਆ ਵਿੱਚ ਕਿ ਡੱਲੇਵਾਲ ਸਾਹਿਬ ਨੂੰ ਮਰ ਮਰ ਤੱਕ ਖੋਲ ਦੇਣਾ ਚਾਹੀਦਾ ਜਾਂ ਅਕਾਲ ਤਖਤ ਤੋਂ ਅਪੀਲ ਕਰਵਾ ਲੈਣੀ ਚਾਹੀਦੀ ਐ ਅਸਲ ਨੂੰ ਉਹਨਾਂ ਲੋਕਾਂ ਨੂੰ ਚਿੰਤਾ ਬਣੀ ਹੋਈ ਐ ਕਿ ਹੁਣ ਜਿਹੜਾ ਘੋਲ ਸਿਖਰਾਂ ਤੇ ਗਿਆ ਅਸੀਂ ਪਿੰਡਾਂ 'ਚ ਰਹਿਣਾ ਸਾਡੇ ਤੇ ਸਵਾਲ ਉੱਠਣਾ ਭਈ ਤੁਸੀਂ ਫਿਰ ਸੁੱਤੇ ਪੈ ਸੀ ਜਦੋਂ ਡੱਲੇਵਾਲ ਸਾਹਿਬ ਮਰ ਰਿਹਾ ਸੀ ਤਾਂ ਅਸੀਂ ਫੈਸਲਾ ਕੀਤਾ ਜਿਹੜੀ ਕਮੇਟੀ ਐ ਉਹ ਡੱਲੇਵਾਲ ਸਾਹਿਬ ਨਾਲ ਜਿਹੜਾ ਅਸੀਂ ਦਿਨ ਰਾਤ ਗੱਲ ਕਰਦੇ ਆ ਭਈ ਯਾਰ ਘੋਲ ਨੂੰ ਵਿਚਾਲੇ ਨਹੀਂ ਛੱਡਣਾ ਜੇ ਮੇਰੀ ਮੌਤ ਦੇ ਨਾਲ ਜਿਹੜਾ ਆਪਾਂ ਨੂੰ ਸਵਾਲ ਕੀਤਾ ਜਿਹੜੀ ਆਪਣਾ ਇੱਕ ਕੇਂਦਰ ਦਾ ਮੰਤਰੀ ਆਇਆ ਸੀ ਇੱਕ ਪੰਜਾਬ ਵਾਲਿਆ ਆਇਆ ਸੀ ਇਹਨਾਂ ਨੇ ਆ ਕੇ ਪੀਲ ਕੀਤਾ ਸਵਾਲ ਕੀਤਾ ਸ੍ਰੀਮ ਕੋਰਟ ਦੇ ਵਿੱਚ ਵੀ ਉਹ ਕੇਸ ਆ ਗਿਆ ਸ੍ਰੀਮ ਕੋਰਟ ਨੇ ਫੈਸਲਾ ਕੀਤਾ ਵੀ ਡੱਲੇਵਾਲ ਦੀ ਸਿਹਤ ਬਹੁਤ ਜ਼ਰੂਰੀ ਹੈ ਤੁਹਾਡੀ ਸਿਹਤ ਕੀਮਤੀ ਹੈ ਸਾਨੂੰ ਬਚਣਾ ਚਾਹੀਦਾ ਤੂੰ ਤੇ ਡੱਲੇਵਾਲ ਸਾਹਿਬ ਨੂੰ ਜਵਾਬ ਦਿੱਤਾ ਉਹਨਾਂ ਨੂੰ ਭਾਈ ਮੇਰੇ ਦੇਸ਼ ਦੇ 7 ਲੱਖ ਲੋਕ ਕਿਸਾਨ ਖੁਦਕਸ਼ੀ ਕਰ ਗਏ ਤੁਸੀਂ ਉਹਨਾਂ ਨੂੰ ਤਾਂ ਰੋਕ ਨਹੀਂ ਪਾਏ ਤਾਂ ਜਦੋਂ ਮੇਰੇ ਚਪਾਈ ਮਰ ਜਾਣ ਜਰਨਲ ਨੂੰ ਜਿਉਣ ਦਾ ਹੱਕ ਹੈਗਾ ਜੇ ਸਾਡੇ ਦੇਸ਼ ਦੇ ਕਿਸਾਨ ਮਜ਼ਦੂਰ ਖੁਦਕਸ਼ੀਆਂ ਕਰ ਜਾਂਣ ਤੇ ਤੁਸੀਂ ਮੈਂ ਕਹਾ ਵੀ ਮੈਂ ਪ੍ਰਧਾਨ ਐ ਮੈਨੂੰ ਲੱਗਦਾ ਕਿ ਮੈਨੂੰ ਬਚਣ ਦੀ ਲੋੜ ਨਹੀਂ ਤਾਂ ਉਹ ਵੱਡਾ ਮੈਸੇਜ ਪੂਰੇ ਹਰਿਆਣੇ ਚੋਂ ਪੰਜਾਬ ਚੋਂ ਦੂਜੀਆਂ ਸਟੇਟਾਂ ਵਿੱਚੋਂ ਰੋਜ਼ ਲੋਕ ਟੋਖੜਤਾਲਾਂ ਤੇ ਬੈਠੇ ਨੇ ਤਾਂ ਉਹ ਜਿਹੜੇ ਅਗਲੇ ਪ੍ਰੋਗਰਾਮ ਆਉਣਗੇ ਉਹ ਮੇਰੇ ਨੱਕਰ ਸਾਰਾ ਖੜਾ ਕਮਾ ਕੈਂਡਲ ਮਾਰਚ ਦਾ ਹੋਵੇ ਕਮਾ ਉਹ ਇੱਕ ਦਿਨ ਭੁੱਖ ਹੜਤਾਲ ਦਾ ਹੋਵੇ ਨਗਰਾਂ ਦੇ ਵਿੱਚੋਂ ਅਰਦਾਸਾ ਕਰਵਾ ਕੇ ਲਾਜ਼ਮੀ ਆਪਾਂ ਪਿੰਡ ਆਪਣੇ ਵੱਲੋਂ ਲਾਗੂ ਕਰਗੇ ਤਾਂ ਵੱਡੇ ਪੱਧਰ ਤੇ ਦੂਜੇ ਜਿਹੜੇ ਤਾਮਿਲਨਾਡੂ ਕਰਨਾਟਕਾ ਮਹਾਰਾਸ਼ਟਰ ਉਹ ਕਰ ਰਹੇ ਨੇ ਲਗਾਤਾਰ ਅ Rajasthan ਵਾਲੇ ਕਿਸਾਨ ਕਰ ਰਹੇ ਨੇ ਆਪਣੇ ਰਾਤ ਹਰਿਆਣੇ ਦੇ ਆ ਕੇ ਜਿਹੜੇ 4 ਜ਼ਿਲ੍ਹੇ ਉਹ ਭੁੱਖ ਹੜਤਾਲ ਤੇ ਬੈਠੇ ਨੇ ਉਹ ਜਿਹੜੀਆਂ ਸਾਡੀਆਂ ਭੈਣਾਂ ਆਈਆਂ ਉਹਨਾਂ ਨੇ ਪਾਣੀ ਵੀ ਨਹੀਂ ਪੀਤਾ ਉਥੋਂ ਅਸੀਂ ਇਹਨੂੰ ਮੋੜਿਆ ਜਾਣੇ ਲਹਿਰ ਪੂਰੀ ਬਣੀ ਐ ਇਹਨੂੰ ਸਾਹਮਣੇ ਕੋਈ ਰੱਖਣਾ ਕਿ ਡੱਲੇਵਾਲ ਸਾਹਿਬ ਨੂੰ ਇਥੋਂ ਪੁਲਿਸ ਚੱਕ ਕੇ ਨਾਲ ਲੈ ਜੇ ਜੇ ਆਪਾਂ ਨਹੀਂ ਚੱਕਣ ਦੇ ਦਿੰਦੇ ਤਾਂ ਮੈਨੂੰ ਲੱਗਦਾ ਮੋਰਚਾ ਜਿੱਤਾਂਗੇ ਮੌਤ ਦਾ ਫਿਕਰ ਨਹੀਂ ਕਰਨਾ ਚਾਹੀਦਾ ਫਿਕਰ ਸਾਨੂੰ ਇਹ ਕਰਨਾ ਚਾਹੀਦਾ ਮੰਗਾ ਮਨ ਲਾਗੂ ਕਰਵਾ ਲਈਏ ਤਾਂ ਜਿਹੜੇ ਲੋਕ ਪੀਲਾ ਕਰਦੇ ਨੇ ਬਹਾਨਿਆਂ ਦੇ ਨਾਲ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਇਹਦੀ ਪੀਲਾ ਨਾ ਪਾਓ ਅਸੀਂ ਤਾਂ ਲੋਕਾਂ ਨੂੰ ਕਹਿ ਰਹੇ ਹਾਂ ਵੀ ਲੜਾਂਗੇ ਪਿੜਾਂਗੇ ਚੱਕਣ ਨਹੀਂ ਦਿੰਦੇ ਤੁਸੀਂ ਪੀਲਾ ਕਰ ਰਹੇ ਹੋ ਕਿ ਡੱਲੇਵਾਲ ਸਾਹਿਬ ਨੂੰ ਬਚਾਉਣਾ ਚਾਹੀਦਾ ਉਹਨੂੰ ਮਰਵਾ ਤਾ ਖੋਲ ਦੇਣਾ ਚਾਹੀਦਾ ਇਹਦਾ ਮਤਲਬ ਕਿ ਤੇ ਸਰਕਾਰ ਦੀ ਚਾਲ ਤਾਂ ਨਹੀਂ ਕਿ ਲੋਕਾਂ ਦਾ ਬਣੋਵਾਲ ਦੇਖ ਕੇ ਕਿ ਇੱਥੋਂ ਦੇ ਕਿ ਆਪਾਂ ਬੈਠੇ ਆਂ ਕੋਈ ਗੱਲ ਨਹੀਂ ਜਿੰਨੇ ਦਿਨ ਜਾਣਗੇ ਰੋਜ਼ ਸੰਗਤ ਆ ਰਹੀ ਐ ਰੋਜ਼ ਲੋਕ ਜੁੜ ਰਹੇ ਐ ਤਾਂ ਮੈਂ ਖਾਸ ਕਰਕੇ ਜਿਆਦਾ ਟਾਈਮ ਨਾ ਲੰਦਾ ਸਾਰੀ ਪੰਚਾਇਤ ਦਾ ਸਾਡੇ ਕਲੱਬਾਂ ਦਾ ਨਗਰ ਦਾ ਤੁਸੀਂ ਟਾਈਮ ਕੱਢ ਕੇ ਇੱਥੇ ਹਾਜ਼ਰੀ ਲਵਾਈ ਐ ਧੰਨਵਾਦ ਉਹ ਵੈਸੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ